ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਕੈਪਟਨ ਸਰਕਾਰ ਦੇ ਦੋ ਸਾਲ ਪੂਰੇ ਹੋਣ ਤੇ ਨਿਸ਼ਾਨੇ ਸਾਧੇ ਹਨ। ਉਹਨਾਂ ਕਿਹਾ ਕਿ ਕੈਪਟਨ ਝੂਠੇ ਵਾਅਦੇ ਕਰਕੇ ਸੱਤਾ 'ਚ ਆਏ ਨੇ ਤੇ ਜਨਤਾ ਦਾ ਉਹਨਾਂ ਤੋਂ ਹੁਣ ਮੋਹ ਭੰਗ ਹੋ ਚੁੱਕਿਆ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਕਾਲੇ ਕੱਪੜੇ ਅਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਕੈਪਟਨ ਸਰਕਾਰ ਦਾ ਵਿਰੋਧ ਕੀਤਾ ਜਾਵੇ।
ਸੋਲਾਂ ਮਾਰਚ ਦੋ ਹਜ਼ਾਰ ਸਤਾਰਾਂ, ਦੋ ਸਾਲ ਪਹਿਲੇ ਪੰਜਾਬ ਦੇ ਲੋਕਾਂ ਦੇ ਨਾਲ ਮੇਰੇ ਹਿਸਾਬ ਨਾਲ ਬਹੁਤ ਵੱਡੀ ਠੱਗੀ ਮਚੀ। ਅੱਜ ਨਾ ਕੋਈ ਮੰਤਰੀ ਦੇ ਨਾਤੇ, ਨਾ ਕਿਸੇ ਪਾਰਟੀ ਦੇ ਨਾਲ ਜੁੜ ਕੇ, ਇੱਕ ਪੰਜਾਬ ਦੇ ਆਮ ਨਾਗਰਿਕ ਬਣ ਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ। ਸੋਲਾਂ ਮਾਰਚ ਦੋ ਹਜ਼ਾਰ ਸਤਾਰਾਂ ਵਿੱਚ ਇੱਕ ਪਾਰਟੀ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ, ਘਰ ਘਰ ਜਾ ਕੇ ਸਾਡੇ ਕਿਸਾਨਾਂ ਤੋਂ ਫਾਰਮ ਭਰਵਾਏ, ਕਰਜ਼ਾ ਕੁਰਕੀ ਮਾਫ, ਫਸਲ ਦੀ ਪੂਰੀ ਰਕਮ ਦੇ ਨਾਲ ਪੂਰਾ ਕਰਜ਼ਾ ਮਾਫ ਕਰਨ ਦਾ ਵਾਅਦਾ ਕੀਤਾ। ਘਰ ਘਰ ਜਾ ਕੇ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਫਾਰਮ ਭਰਵਾਏ, ਸਾਡੇ ਗਰੀਬਾਂ ਨੂੰ ਆਟੇ ਦਾਲ ਦੇ ਨਾਲ ਘਿਓ ਤੇ ਖੰਡ ਦੇਣ ਦਾ ਵੀ ਵਾਅਦਾ ਕੀਤਾ, ਸਾਡੇ ਬੇਰੋਜ਼ਗਾਰਿਆਂ ਨੂੰ ਬੇਰੋਜ਼ਗਾਰੀ ਭੱਤਾ ਤੇ ਮੋਬਾਈਲ ਫੋਨ ਦਾ ਵਾਅਦਾ ਕੀਤਾ। ਪੈਨਸ਼ਨ ਹੋ, ਸ਼ਗਨ ਹੋ, ਨੀਲੇ ਕਾਰਡ ਹੋਣ, ਇਹਨਾਂ ਸਾਰਿਆਂ ਨੂੰ ਵਧਾਉਣ ਦਾ ਵਾਅਦਾ ਕੀਤਾ। ਬਹੁਤ ਸਾਰੇ ਵੱਡੇ ਵੱਡੇ ਵਾਅਦੇ ਕਰਨ ਦੇ ਬਾਵਜੂਦ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ੇ ਖਤਮ ਕਰਨ ਦੇ ਸਹੁੰ ਖਾਣ ਦੇ ਬਾਵਜੂਦ ਅੱਜ ਦੋ ਸਾਲ ਨਿਕਲ ਗਏ ਨੇ। ਇੱਕ ਕਿਸਾਨ ਪੰਜਾਬ 'ਚ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਕਿ ਮੇਰਾ ਪੂਰਾ ਕਰਜ਼ਾ ਮਾਫ ਹੋਇਆ। ਸਾਢੇ ਨੌ ਸੌ ਕਿਸਾਨਾਂ ਨੇ ਖੁਦਕੁਸ਼ੀਆਂ ਕਰ ਲਿੱਤੀਆਂ ਨੇ, ਕਿਉਂਕਿ ਇਸ ਝੂਠੀ ਸਰਕਾਰ ਨੇ, ਇਸ ਮੁੱਖ ਮੰਤਰੀ ਨੇ ਕਿਹਾ ਸੀ ਆਪਣਾ ਕਰਜ਼ਾ ਦੇਣਾ ਬੰਦ ਕਰ ਦਿਓ, ਤੁਹਾਡੇ ਸਾਰੇ ਕਰਜ਼ੇ ਹੁਣ ਮੇਰਾ ਮੇਰੀ ਜ਼ਿੰਮੇਵਾਰੀ। ਸਾਢੇ ਨੌ ਸੌ ਕਿਸਾਨਾਂ ਨੇ ਖੁਦਕੁਸ਼ੀਆਂ ਕਰ ਲਿੱਤੀਆਂ ਦੋ ਸਾਲਾਂ ਵਿੱਚ, ਅਜੇ ਤਿੰਨ ਸਾਲ ਪਏ ਨੇ। ਇੱਕ ਵੀ ਨੌਜਵਾਨ, ਜੇ ਤੁਹਾਡੇ ਘਰ 'ਚ ਕਿਸੇ ਇੱਕ ਬੱਚੇ ਨੂੰ ਵੀ ਕੋਈ ਰੋਜ਼ਗਾਰ ਮਿਲਿਆ ਹੋਏ ਤੇ ਮੈਂ ਮੰਨ ਸਕਦੀ ਹਾਂ ਕਿ ਇਹ ਸਰਕਾਰ ਨੇ ਕੰਮ ਕੀਤਾ। ਘਰ ਘਰ ਨੌਕਰੀ ਦੇ ਫਾਰਮ ਰੱਦੀ ਦੇ ਢੇਰ 'ਚ ਸਿੱਟੇ ਹੋਏ ਨੇ, ਇੱਕ ਵੀ ਨੌਜਵਾਨ ਨੂੰ ਇੱਕ ਰੋਜ਼ਗਾਰ ਨਹੀਂ ਮਿਲਿਆ। ਬੇਰੋਜ਼ਗਾਰੀ ਭੱਤਾ ਕਿਸੇ ਨੂੰ ਨਹੀਂ ਮਿਲਿਆ, ਨਾ ਹੀ ਕਿਸੇ ਨੂੰ ਮੋਬਾਈਲ ਫੋਨ ਮਿਲਿਆ। ਘਿਓ ਤਾਂ ਖੰਡ ਕੀ ਦੇਣਾ ਸੀ, ਜਿਨ੍ਹਾਂ ਨੂੰ ਆਟਾ ਮਿਲਦਾ ਸੀ ਉਹਨਾਂ ਦੇ ਵੀ ਕਾਰਡ ਰੱਦ ਕਰ ਦਿੱਤੇ ਗਏ ਨੇ। ਪੈਨਸ਼ਨ ਕੀ ਬੇਚਾਰਿਆਂ ਨੂੰ ਦੁੱਗਣੀ ਕਰਨੀ ਸੀਗੀ, ਅੱਜ ਵਿਧਵਾ ਪੈਨਸ਼ਨ ਖਤਮ ਕਰਕੇ ਬਾਕੀ ਬਜ਼ੁਰਗਾਂ ਦਾ ਵੀ ਪੈਨਸ਼ਨ ਅੱਧੀ ਕੱਟ ਦਿੱਤੀਆਂ ਗਈਆਂ ਨੇ। ਦੇਣਾ ਕੀ ਸੀ ਜੇ ਤੁਹਾਨੂੰ ਜਿਹੜਾ ਮਿਲਦਾ ਸੀ, ਭਾਵੇਂ ਸ਼ਗਨ ਦੇ ਚੈੱਕ ਬਾਦਲ ਸਾਹਿਬ ਨੇ ਦਿੱਤੇ, ਭਾਵੇਂ ਤੁਹਾਨੂੰ ਪੈਨਸ਼ਨਾਂ ਦਿੱਤੀਆਂ, ਭਾਵੇਂ ਆਟੇ ਦਾਲ ਦਿੱਤੇ, ਭਾਵੇਂ ਸਾਢੇ ਤਿੰਨ ਲੱਖ ਨੌਕਰੀਆਂ ਦਿੱਤੀਆਂ, ਭਾਵੇਂ ਤੁਹਾਡੇ ਮੋਟਰਾਂ ਦੇ ਬਿੱਲ ਮਾਫੀ, ਜਿਹੜੀ ਚੀਜ਼ ਬਾਦਲ ਦਾ ਸਾਹਿਬ ਦਿੰਦੇ ਸੀ, ਇਹਨਾਂ ਨੇ ਸਾਰੀ ਤੁਹਾਡੀ ਸਹੂਲਤਾਂ ਬੰਦ ਕਰ ਦਿੱਤੀਆਂ ਨੇ।
ਮੈਨੂੰ ਦੱਸੋ, ਜੇ ਤੁਹਾਡੇ ਪਿੰਡ ਵਿੱਚ ਪਿਛਲੇ ਦੋ ਸਾਲਾਂ ਵਿੱਚ ਇੱਕ ਵੀ ਇੱਟ ਲੱਗ ਕੇ ਕੋਈ ਵਿਕਾਸ ਦਾ ਕੰਮ ਹੋਇਆ ਹੈ? ਤੁਹਾਡੇ ਸ਼ਹਿਰ ਵਿੱਚ, ਤੁਹਾਡੇ ਵਾਰਡ ਵਿੱਚ ਦੱਸੋ ਕਿਹੜਾ ਕੰਮ ਦੋ ਸਾਲਾਂ ਵਿੱਚ ਹੋਇਆ ਹੈ? ਜਿਹੜੇ ਸਰਕਾਰ ਨੇ ਤੁਹਾਨੂੰ ਦੇਣਾ ਕੀ ਸੀ, ਵਾਅਦਾ ਕੀ ਕੀਤਾ ਸੀ, ਲੇਕਿਨ ਮਿਲਿਆ ਕੀ? ਨੌਕਰੀਆਂ ਦੇ ਨਾਂ 'ਚ ਡਾਂਗਾ ਮਾਰ ਕੇ ਤੁਹਾਡੇ ਸਿਰ ਪਾੜੇ ਗਏ, ਤੁਹਾਨੂੰ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ, ਤੁਹਾਡੇ ਉੱਤੇ ਟੈਕਸਾਂ ਦਾ ਬੋਝ ਲਾ ਦਿੱਤਾ ਗਿਆ। ਹਰ ਮੁਲਾਜ਼ਮ ਦੇ ਉੱਤੇ ਟੈਕਸ ਦਾ ਬੋਝ ਲਾ ਕੇ ਚੌਵੀ ਸੌ ਰੁਪਏ ਤੁਹਾਡੇ ਟੈਕਸ ਕੱਟੇ ਜਾਂਦੇ, ਕਿਉਂਕਿ ਇਹਨਾਂ ਦਾ ਖਜ਼ਾਨਾ ਖਾਲੀ ਹੈ। ਅੱਜ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ, ਕਿਹੜਾ ਵਰਗ ਹੈਗਾ ਜਿਹੜਾ ਔਖਾ ਨਹੀਂ ਹੈ ਤੇ ਦੁਖੀ ਨਹੀਂ ਹੈ ਤੇ ਧਰਨੇ 'ਚ ਨਹੀਂ ਬੈਠਿਆ ਹੈ? ਟੀਚਰਾਂ ਡਾਂਗਾ ਖਾ ਰਹੀਆਂ, ਨਰਸਾਂ ਨਰਸਾਂ ਹਸਪਤਾਲ ਦੇ ਛੱਤਾਂ ਵਿੱਚ ਚੜੀਆਂ ਹੋਈਆਂ ਨੇ, ਸੈਕਟਰੀਏਟ ਦਾ ਸਟਾਫ ਤਾਂ ਹੀ ਤਾਲੇ ਲਾ ਕੇ ਬੈਠਿਆ ਹੋਇਆ, ਕਿਸਾਨ ਪਟਰੀਆਂ 'ਚ ਬੈਠੇ ਹੋਏ ਨੇ, ਨੌਜਵਾਨ ਬੇਰੋਜ਼ਗਾਰੀ ਕਿੰਨੀ ਵੱਧ ਗਈ ਹੈ ਤੇ ਨਸ਼ੇ ਫੋਨ ਕਰਕੇ ਹੋਮ ਡਿਲੀਵਰੀ ਨਸ਼ਿਆਂ ਦੀ ਹੋ ਰਹੀ ਹੈ। ਇਹਨਾਂ ਦੇ ਐਮਐਲਏ ਕਹਿ ਰਹੇ ਨੇ ਕਿ ਪੁਲਿਸ ਤੇ ਕਾਂਗਰਸ ਨਸ਼ੇ ਵੇਚ ਰਹੇ ਤੇ ਤਿੰਨ ਗੁਣਾ ਨਸ਼ਾ ਵੱਧ ਗਿਆ। ਜੇ ਇਹਨਾਂ ਝੂਠੇ ਵਾਅਦਿਆਂ ਦੇ ਖਿਲਾਫ ਸ਼ਾਂਤਮਈ ਤਰੀਕੇ ਨਾਲ ਤੁਸੀਂ ਆਪਣਾ ਰੋਸ ਦਾ ਪ੍ਰਗਟਾਵਾ ਨਹੀਂ ਕਰੋਗੇ, ਤੁਸੀਂ ਇਹੋ ਜਿਹੀ ਠੱਗੀ ਮਾਰਨ ਵਾਲੀ ਸਰਕਾਰਾਂ ਨੂੰ ਜਦ ਉਹਨਾਂ ਦੇ ਦੋ ਸਾਲਾਂ ਦੇ ਅੱਜ ਐਨੀਵਰਸਰੀ ਹੁੰਦੀ ਹੈ, ਜੇ ਇਹਨਾਂ ਨੂੰ ਹੁਲਾਰਾ ਦੇ ਕੇ ਤੁਸੀਂ ਦੱਸੋਗੇ ਨਹੀਂ ਕਿ ਤੁਹਾਡੇ ਵਿੱਚ ਰੋਸ ਹੈਗਾ, ਤੇ ਫਿਰ ਕਿਤੇ ਨਾ ਕਿਤੇ ਤੁਸੀਂ ਆਪ ਹੀ ਅਗਲੇ ਤਿੰਨ ਸਾਲਾਂ ਵਿੱਚ ਹੋਰ ਵੀ ਇਹਨਾਂ ਦੇ ਕਰਤੂਤਾਂ ਦੇ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਅੱਜ ਤੁਹਾਡੇ ਬਿਜਲੀ ਦੇ ਬਿੱਲ ਇੰਨੇ ਵੱਧ ਗਏ ਨੇ, ਤੁਹਾਡੇ ਬੱਸਾਂ ਦੇ ਕਿਰਾਏ ਵੱਧ ਗਏ ਨੇ, ਤੁਹਾਡੇ ਟੈਕਸ ਵੱਧ ਗਏ, ਤੁਹਾਡੀ ਫਸਲ ਰੁੱਲ ਗਈ ਹੈਗੀ, ਤੁਹਾਨੂੰ ਹੱਕ ਨਹੀਂ ਮਿਲ ਰਿਹਾ। ਮੈਂ ਬੇਨਤੀ ਕਰਦੀ ਹਾਂ, ਇਹ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਸ਼ਾਂਤਮਈ ਤਰੀਕੇ ਦੇ ਨਾਲ ਹਰ ਇਨਸਾਨ ਕੱਲ ਦੇ ਦਿਨ ਆਪਣਾ ਵਿਰੋਧ ਦਾ ਪ੍ਰਗਟਾਵਾ ਕਰੇ। ਇੱਕ ਕਾਲਾ ਕਪੜਾ ਜਾਂ ਕੋਈ ਕਾਲਾ ਪੱਟਾ ਬੰਨ ਲਓ ਜਾਂ ਕਾਲੇ ਕੱਪੜੇ ਪਾ ਲਓ ਜਾਂ ਆਪਣੇ ਫੇਸਬੁੱਕ ਦੇ, ਆਪਣੇ ਟਵਿੱਟਰ ਦੇ, ਆਪਣੇ ਇੰਸਟਾਗ੍ਰਾਮ ਦੇ, ਆਪਣੇ WhatsApp 'ਚ ਬਿਲਕੁਲ ਕਾਲਾ ਡਾਟ ਲਗਾ ਕੇ ਇਸ ਠੱਗੀ ਹੋਈ ਸਰਕਾਰ ਨੂੰ ਉਹਨਾਂ ਦੀ ਕਾਲੀ ਕਰਤੂਤਾਂ ਕਰਕੇ ਅੱਜ ਕਾਲਾ ਨਿਸ਼ਾਨ ਦਿਖਾ ਕੇ ਇਹਨਾਂ ਨੂੰ ਜਗਾਉਣ ਦਾ ਹੁਲਾਰਾ ਦਿਓ। ਨਹੀਂ ਤੇ ਸਮਝ ਜਾਣ ਕਿ ਜਿਹੜੇ ਲੋਕਾਂ ਨੇ ਇਹਨਾਂ ਦੇ ਝੂਠੇ ਲਾਰਿਆਂ ਮਗਰ ਲੱਗ ਕੇ ਇਹਨਾਂ ਨੂੰ ਬਿਠਾਇਆ ਸੀ, ਲਾਉਣ ਦਾ ਕੰਮ ਵੀ ਤੁਸੀਂ ਕਰ ਸਕਦੇ ਹੋ। ਇਹ ਸਬਕ ਇਹਨਾਂ ਨੂੰ ਸਿਖਾਓ ਤਾਂ ਕਿ ਅੱਜ ਤੋਂ ਬਾਅਦ ਝੂਠ ਦਾ ਸਾਥ ਲੈ ਕੇ, ਝੂਠੇ ਲਾਰੇ ਲਾ ਕੇ ਸਰਕਾਰਾਂ ਨਾ ਬਣਨ, ਉਹਨਾਂ ਨੂੰ ਲੋਕਾਂ ਦੀ ਤਾਕਤ ਦਾ ਡਰ ਹੋਏ।